ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਦੇ ਵਿੱਚ ਮੱਝਾਂ ਤੇ ਤੁਹਾਨੂੰ ਕਾਫੀ ਗਿਣਤੀ 'ਚ ਦਿਖਾਉਣੀਆਂ ਸੀ, ਹੁਣ ਵਿੱਚੋਂ ਕੁਝ ਵਿਕ ਗਈਆਂ ਵਾ ਤੇ ਕੁਝ ਵਿਕਣ ਵਾਲੀਆਂ ਰਹਿ ਗਈਆਂ ਵਾ। ਕੋਈ ਤੋਕੜ ਗੱਭਣ ਆ ਤੇ ਕੋਈ ਸੱਜਰ ਸੂਈ ਆ। ਵੀਡੀਓ ਪੂਰੀ ਜ਼ਰੂਰ ਵੇਖਿਓ ਤੇ ਬਾਕੀ ਬੇਨਤੀ ਇਹੀ ਆ ਵੀ ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦੇ ਕਰੀ ਫਿਰ,
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਨੱਬੇ ਪੰਜ ਅਠਾਹਠ ਸਤਾਈ ਸੱਤ ਬਵੰਜਾ।
ਠੀਕ ਹੈ। ਮੱਝਾਂ ਦੇ ਵਾਹਵਾ ਦੱਸੀ ਜਾਂਦੇ ਸੀ, ਹੁਣ ਥੋੜ੍ਹੀਆਂ ਰਹਿ ਗਈਆਂ ਜੀ।
ਉਹ ਲਾਥੀਆਂ ਨੀ ਮੱਝਾਂ ਕੋਲ ਵੇਚਤੀਆਂ ਜੀ।
ਅੱਛਾ, ਦੋ ਗੱਡੀਆਂ ਬਾਹਰ ਖਲੋਤੀਆਂ ਵਾ ਨਾ, ਤੇ ਉਹ ਚੱਲੀਆਂ ਵਾ।
ਹਾਂਜੀ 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 ਇਹਨਾਂ ਦੇ ਵਿਕੀਆਂ।
ਤੇ ਇਹਨਾਂ ਚੋਂ ਵੀ ਵਿਕੀਆਂ ਕੋਈ? ਉਹ ਐਂਡਲੀ ਮੱਝ ਵਿਕੀ ਆ ਹਨਾ।
ਹਾਂਜੀ ਹਾਂਜੀ, ਉਹ ਵਿਕੀ।
ਠੀਕ ਆ, ਤੇ ਤਿੰਨ ਹੀ ਹੁਣ ਵਿਕਣ ਵਾਲੀਆਂ ਵਾ। ਤੇ ਬਾਹਰ ਵੀ ਤੁਹਾਨੂੰ ਦਿਖਾ ਦਈਏ, ਉਹ ਮੱਝਾਂ ਲੱਦੀਆਂ ਵਾ ਗੱਡੀ 'ਚ, ਅਜੇ ਉਹ 'ਚ ਕਰਨੀ ਆ, ਉਹ ਲੱਦਣੀ ਆ, ਤੇ ਉਹ ਦੋ ਇਹ 'ਚ ਲੱਦੀਆਂ ਆ।
ਹਾਂਜੀ
ਤੇ ਬਾਕੀ ਇਸ ਤਰ੍ਹਾਂ ਇਹ ਆ ਵੀ ਚਲੋ ਆਈ ਚਲਾਈ ਆਈ ਚਲਾਈ ਲੱਗੀ ਰਹਿੰਦੀ ਆ। ਸ਼ੁਰੂਆਤ ਹੁਣ ਜਿਹੜੀ ਆਪਾਂ ਆ ਤੋਕੜ ਗੱਭਣ ਝੋਟੀ ਤੋਂ ਹੀ ਕਰਨੀ ਆ। ਕਿੰਨੇ ਚਿਰ ਦੀ ਚੈੱਕ ਪਾਸ ਆ ਵੀਰ ਜੀ ਇਹ?
ਵੀਰ ਜੀ, ਚੌਹਾਂ ਮਹੀਨਿਆਂ ਤੋਂ ਬਾਅਦ ਆ।
ਅੱਛਾ
ਚੌਹਾਂ ਦੀ ਕਰਕੇ ਦੇਣੀ ਆ। ਦੁੱਧ ਸਾਰੇ ਸੱਤ ਕਿਲੋ ਆ, ਛੇ ਕਿਲੋ ਕਰਕੇ ਦੇਣੀ।
ਅੱਛਾ
ਉਹਨਾਂ ਘਰ ਕੋਈ ਟੀਕਾ ਕੋਈ ਭਾਰ ਨਹੀਂ, ਥਾਪੀ ਦੇ ਮਿਲਦੀ ਸੀ।
ਅੱਛਾ,
ਬਗਾਨੇ ਥਾਂ ਜਾ ਕੇ ਦਿਹਾੜੀ ਭਾਂ ਟੀਕਾ ਲਾਇਆ, ਚਵਾਪ ਸਮਾ ਇੱਕ ਨੰਬਰ ਉਹ। ਵੇਖੋ ਝੋਟੀ ਵੀ ਉੱਧਰ ਦੀ ਆ।
ਠੀਕ ਹੈ।
ਪਹਿਲਾਂ ਦੂਜੇ ਸੂਏ ਸੂਗੀ।
ਦੂਸਰਾ ਸੂਆ ਸੂਣਾ ਇਹਨੇ।
ਵੇਖੋ ਝੋਟੀ ਪਿਓਰ ਹਰਿਆਣੇ ਦੀ ਆ, ਸ਼ਕੀਨੀ ਵੇਖੋ ਝੋਟੀ ਦੀ।
ਤੋਰੋ ਹਾਂ ਫਿਰ ਇੱਕ ਵਾਰੀ। ਬਿਲਕੁਲ ਗੋਲ ਸਿੰਗ ਦੀ ਝੋਟੀ ਆ, ਚਾਰ ਮਹੀਨਿਆਂ ਦੀ ਜਿਹੜੀ ਕਹਿੰਦੇ ਗੱਭਣ ਆ। ਤੇ ਹੁਣ ਦੁੱਧ ਕਿੰਨਾ ਚਵਾ ਦੋਗੇ ਘਰੋਂ?
ਚੌਵਾਂ ਤੋਂ ਉੱਪਰ ਆ। ਦੁੱਧ ਵੀਰ ਜੀ ਸੱਤ ਕਿਲੋ, ਛੇ ਕਿਲੋ ਚਵਾ ਕੇ ਦਵਾਂਗੇ।
ਛੇ ਕਿੱਲੋ ਜਿਹੜਾ ਕਹਿੰਦੇ ਵੀ ਹੈਗਾ।
ਵੇਖੋ ਸਿੰਗੀ ਝੋਟੀ ਨੂੰ ਜੀ।
ਬਿਲਕੁਲ ਛੋਟੇ ਸਿੰਗ ਦੀ ਝੋਟੀ ਹੈ,
ਹਾਲੇ ਉਹ ਵੇਖੋ ਸਫਾਈਆਂ ਝੋਟੀ ਦੀਆਂ। ਹੁਣੇ ਜੇ ਲਈ ਚੋ ਚਾ ਕੇ ਝੋਟੀ ਲਿਆਂਦੀ ਆ। ਲੈ ਆ।
ਪਾਸ ਕਰਕੇ ਕਹਿੰਦੇ ਲਿਆਂਦੀ ਆ। ਇੱਕ ਵਾਰੀ ਚਿਹਰਾ ਕਰਿਓ ਤਾਂ ਇੱਧਰ ਨੂੰ ਫਿਰ ਤੋਂ ਵਿਖਾ ਦਈਏ ਚੰਗੀ ਤਰ੍ਹਾਂ, ਇੱਧਰ ਨੂੰ ਘੁਮਾਇਓ।
ਇਧਰ ਕਰ ਸ਼ਕੀਨੀ ਵੇਖੋ ਝੋਟੀ ਦੀ,
ਆਹ ਦੇਖ ਸਕਦੇ ਜੀ, ਬਿਲਕੁਲ ਗੋਲ ਸਿੰਗ ਦੀ ਝੋਟੀ ਆ, ਛੋਟੇ ਸਿੰਗ ਦੀ।
ਠੰਡੀ ਬੜੀ ਵੇਖੋ, ਕੋਈ ਗੱਲ
ਤੇ ਥਣ ਵੀ ਇਹਦੇ ਦੇਖ ਸਕਦੇ ਜੇ ਲਾਗੇ ਤੋਂ।
ਹਾਂ, ਝੋਟੀ ਚੰਗੀ ਆ। ਓਏ
ਤੇ ਕਿੰਨਾ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ ਆਪਾਂ?
ਵੇਖ ਲਓ ਵੀਰ ਜੀ, ਕਿੰਨੇ ਦੀ ਝੋਟੀ ਚਾਹੀਦੀ ਆ।
ਜਾਇਜ਼ ਹੀ ਕਰ ਦਈਏ ਫਿਰ।
ਮੁੱਲ ਦੇ ਤਾਂ ਪੈਂਹਠ ਹਜ਼ਾਰ ਦੇ, ਝੋਟੀ ਵੀ ਉਧਰ ਦੀ ਆ।
ਅੱਛਾ, ਕਿੰਨੇ ਦੀ ਦੇ ਦਈਏ?
ਹਾਂਜੀ, ਦੱਸ ਦਿਓ ਕਿੰਨੇ ਦੇ ਦਈਏ।
ਇੱਕੋ ਗੱਲ ਕਰ ਦਈਏ ਜੱਸ ਨੂੰ ਹੀ, ਸੱਠ ਦੀ ਦੇ ਦਈਏ।
ਹਾਂਜੀ, ਦੋ ਸੱਠ ਚ ਵੀ ਛੱਡ।
ਅੱਛਾ, ਅਠਵੰਜਾ ਹਜ਼ਾਰ ਦੀ ਝੋਟੀ ਦੇ ਦੇ।
ਹਾਂਜੀ, ਪਚਵੰਜਾ ਹਜ਼ਾਰ ਚ ਛੋੜ ਹੀ ਕਰਨੀ ਝੋਟੀ ਦੀ, ਭਾਵੇਂ ਕੋਈ ਵੇਚਣ ਵਾਲਾ ਲੈ ਜਾਏ।
ਅੱਛਾ
ਵੇਖੋ ਝੋਟੀ ਕਿੱਦਾਂ ਦੀ ਹੈ।
ਠੀਕ ਹੈ। ਤੇ ਸੱਜਰ ਕਿੰਨਾ ਕੁ ਦੁੱਧ ਭਰੀ ਜਾਊਗੀ?
ਹਾਂਜੀ, ਦੁੱਧ ਵੀਰ ਜੀ ਪਹਿਲਾਂ ਨੇ ਬਾਰਾਂ ਤੇਰਾਂ ਕਿਲੋ ਦਿੱਤਾ, ਬੰਦਿਆਂ ਉਧਰੋਂ ਝੋਟੀ ਲਿਆਂਦੀ ਆ।
ਠੀਕ ਹੈ ਜੀ।
ਹਾਂਜੀ, ਚੈੱਕ ਕਰਾ ਕੇ ਲਿਆਂਦੀ ਬਾਕੀ।
ਚਲੋ ਬਾਕੀ ਤੁਸੀਂ ਆਪਣੀ ਸਮਝਣਾ ਵੇਖਣਾ ਵਾ।
ਤੇ ਬਾਕੀ ਇਹ ਆ ਵੀ ਜਿੱਦਣ ਝੋਟੀ ਤਿਆਰ ਹੋਈ, ਚੰਗੀ ਝੋਟੀ ਭਰਨੀ ਆ, ਕੱਦ ਕਾਠ ਵੀ ਚਲੋ ਚੰਗਾ ਆ ਤੇ ਪਿੱਠ ਪੁੜੇ ਤੋਂ ਵੀ ਚੰਗੀ ਆ। ਤੇ ਹੁਣ ਆਹ ਸੂਈ ਸਵਾਈ ਆ,
ਪਹਿਲਾਂ ਕੱਟੀ ਹੈ
ਕਿੰਨੇ ਚਿਰ ਦੀ ਸੂਈ ਆ ਵੀਰ ਜੀ ਇਹ?
ਵੀਰ ਜੀ, ਪੰਜਵਾਂ ਚੌਥਾ ਪੰਜਵਾਂ ਨੂੰ ਮਗਰ ਕੱਟੀ ਦੇ ਬੱਚਾ ਲਾ ਕੇ ਧਾਰਾ ਮਰਵਾਉਂਦੇ ਸੀ, ਹੁਣ ਇਹ ਪਾਸ ਕਰਕੇ ਲਿਆਂਦੀ। ਠੰਡੀ ਵੇਖੋ ਝੋਟੀ ਗੱਡੀ ਆ, ਚਵਾ ਵੇਖੋ ਝੋਟੀ ਨੂੰ ਕੀ ਲੱਗਾ ਹੈ।
ਅੱਛਾ, ਚੰਗੇ ਕੱਦ ਕਾਠ 'ਚ ਵੀ ਹੈ ਨਾ।
ਤੋਰ ਆ ਪੰਜ ਛੇ ਦਿਨ ਹੋ ਗਏ ਕੱਟੀ ਜੇ ਮਗਰ ਦੇ।
ਕਿੰਨੇ ਦਿਨਾਂ ਦੀ ਸੂਈ ਆ ਤੇ ਦੁੱਧ ਕਿੰਨਾ ਤਿਆਰ ਹੈ?
ਦੁੱਧ ਵੀਰ ਜੀ ਥਲੇ ਨੌ ਕਿਲੋ ਹੋਣਾ ਜੇ ਬੋਲਾ, ਅੱਠ ਕਿਲੋ ਦੀ ਫੁੱਲ ਗਰੰਟੀ ਹੋਊਗੀ।
ਅੱਛਾ, ਅੱਠ ਕਿੱਲੋ ਜਿਹੜਾ ਕਹਿੰਦੇ ਵੀ ਹੁਣ ਘਰੋਂ ਚਵਾ ਦਾਂਗੇ।
ਵੇਖੋ ਲੇਵਾ ਕਦਾ ਝੋਟੀ ਦਾ।
ਆ ਕੱਟੀ ਜੇ ਇਹਦੇ ਮਗਰ।
ਹਾਂਜੀ,
ਬਾਕੀ ਪਿੱਠ ਪੁੜੇ ਦੀ ਚੰਗੀ ਆ, ਤਾਜ਼ਾ ਹੀ ਆ ਬੱਚਾ, ਚਲੋ ਅਜੇ ਜ਼ਿਆਦਾ ਦਿਨਾਂ ਦਾ ਨਹੀਂ।
ਲੈ ਇਧਰ ਨੂੰ
ਲੈ ਜਾਓ,
ਖਾਣ ਵੇਖੋ ਕੀ ਲੱਗਾ ਆ। ਛੱਡ ਬੱਚਾ ਦਾ
ਉੱਥੇ
ਇੱਥੇ ਲੈ, ਇੱਥੇ
ਉੱਥੇ ਸਾਫ ਹੀ ਨਾ ਥਾਂ ਥਾਂ ਕਹਿਣ ਡਿਆ। ਛਾਂ ਵਧੀਆ ਬਣਨੀ ਇੱਥੇ ਗੰਦਾ ਥਾਂ ਹੈ।
ਕੋਈ ਨਹੀਂ, ਇੱਥੇ ਛੱਡ ਲੈ ਬੱਚਾ ਲਿਆ।
ਕਿਹੜਾ ਉਹ ਆ?
ਆਹੋ ਕੱਟੀ ਇੱਕ ਮਿੰਟ, ਬੱਚਾ ਲਾ ਕੇ ਵਿਖਾਉਂਦੇ ਦਾ।
ਬੱਚਾ ਲਾ ਕੇ ਕਹਿੰਦੇ ਵਿਖਾ ਦਈਏ।
ਵੇ ਝੋਟੀ ਵੀ ਦੁੱਧ ਵਿੱਚ ਦਸ ਲੀਟਰ ਤੋਂ ਬਾਹਰ ਝੋਟੀ ਦੂਜੀ।
ਕਿੰਨਾ ਕੁ ਉਤਰਾ ਦੁੱਧ ਕਰੀ ਜਾਊਗੀ ਵੀਰ ਜੀ? ਅੱਛਾ, ਦਸ ਲੀਟਰ ਦਾ ਬਾਹਰ ਕਰੀ ਜਾਊਗੀ।
ਹਾਂ ਜੀ, ਮੈਲਾ ਮੂਲਾ ਮਾਰ ਕੇ ਦਸ ਤੋਂ ਬਾਹਰ ਝੋਟੀ ਦੁੱਧ ਨਾ। ਵੱਡੀ ਝੋਟੀ ਆ, ਵੇਖੋ ਕੱਦ ਕਾਠ ਕਿੱਡਾ ਝੋਟੀ ਦਾ।
ਭਾਰੀ ਆ ਮੱਝ ਜਿੰਨੀ ਵੀ ਆ, ਕੱਦ ਕਾਠ ਚੰਗਾ ਆ, ਤਰ੍ਹਾਂ ਸਰੀਰੋਂ ਚੰਗੀ ਆ। ਤੇ ਆਹ ਕੱਟੀ ਆ ਇਹਦੀ।
ਫੜਿਓ, ਸੀਲ ਬਹੁਤ ਆ।
ਪਸਮ ਗਈ ਜੇ ਵੀਰ ਜੀ? ਫਿਰ
ਮੈਂ ਇੱਕੋ ਮਿੰਟ ਲਾਉਣਾ ਫੋਨ, ਮੈਂ ਨਾ ਮੈਂ ਹੀ ਬਾਤ ਕਰਨੇ ਫੋਨ ਕਰਾਂ।
ਬੰਨਾ ਵੀਰ ਜੀ, ਫਿਰ ਇਹਨੂੰ ਦਿਖਾ ਦੇ।
ਆ ਬੰਨੀ ਬੱਚਾ ਵੇਖੋ ਤੁਹਾਨੂੰ
ਆਹ ਥਣ ਦੇਖ ਸਕਦੇ ਇਹਦੇ, ਦਿਖਾ ਦਿਓ ਜਵਾਬ।
ਅਗਲੇ ਦਿਨ
ਅਗਲੇ ਥਣਾਂ ਦਾ ਜਵਾਬ ਜਿਹੜਾ ਤੁਸੀਂ ਦੇਖ ਸਕਦੇ ਜੀ,
ਟਾਈਮ ਦੀ ਚੋਈ ਦੁੱਧ ਆ ਪਿਛਲੇ ਗਾੜ ਖਾਣ।
ਦਿਖਾ ਦਿਓ, ਦਿਖਾ ਦਿਓ ਪਿਛਲੇ ਥਣਾਂ ਦਾ ਜਵਾਬ ਵੀ।
ਕੈਮਰੇ ਕੈਮਰੇ ਵਾਲੇ ਮੈਂ ਉਦੋਂ ਗਿਆ ਤੇ ਫੇਰ ਉੱਥੇ ਹੋਟਲ ਤੇ ਘਰ ਗਈ ਨਹੀਂ। ਮਾਰਿਆ ਆਇਆ ਉਹ ਸਮਾਨ ਕਹਿੰਦਾ ਤੂੰ ਗੁਰੂ ਕਰਨਾ ਮੈਂ ਮਾਲ ਮਾਲ ਨਹੀਂ ਗਿਆ ਮੈਂ ਮਾਲ ਜਿਹੜਾ ਮੇਰਾ ਬਾਪ ਸੀ ਚਿੱਟਾ ਵੇਚਦਾ ਸੀ। ਉਹ ਮੈਨੂੰ ਕਦੇ ਕਰ ਲੈ ਮੈਂ ਨਾਲ ਲੈ ਕੇ ਗਿਆ ਹੋਰ ਗਾਂ ਚਲ ਗਿਆ। ਬਾਕੀ ਤੇ ਕਿਤੇ ਮੈਂ ਨਹੀਂ ਲੱਗੀ ਨਹੀਂ ਕਈ ਕਈ ਮੌਕੇ ਪੈ ਕੇ ਮੇਰਾ ਮਾਰ ਦੇਣਾ ਸਾਰਿਆ ਬੱਚੇ ਆ। ਇਹ ਕਰੀ ਮੰਜੀ ਤੇ ਬਹਿ ਜਾ ਤੂੰ।
ਬਾਕੀ ਇਹ ਆ ਵੀ ਹੈਗੀ ਠੰਡੀ ਧੀਰੀ ਆ ਤੇ ਸਰੀਰੋਂ ਚੰਗੀ ਆ ਜਿਹੜੀ।
ਬਹੁਤ ਵੱਡਾ ਕੱਦ ਹੈ ਝੋਟੀ ਦਾ।
ਬਾਕੀ ਜੇ ਤਰ੍ਹਾਂ ਚਵਾਈ ਦਾ ਟਾਈਮ ਹੋਇਆ ਨਹੀਂ ਆ, ਪਹਿਲਾਂ ਹੀ ਜਿਹੜੀ ਚੋ ਚੋ ਝੋਲੀ ਆ ਵੀਰ ਜੀ ਉਹਨਾਂ ਨੇ ਚਵਾ ਹੀ ਜਿਹੜਾ ਆਪਾਂ ਤੁਹਾਨੂੰ ਦਿਖਾਉਂਦੇ ਆ। ਇਹ ਆ ਵੀ ਠੰਡੀ ਸੀਲ ਦਾ ਧਾਰਾਂ ਧੁਰਾਂ ਦਾ ਪਤਾ ਲੱਗ ਜਾਂਦਾ। ਉਹ ਬੱਚੇ ਜੋਗਾ ਵੀ ਛੱਡ ਦੇ ਵਿੱਚ ਹੀ।
ਛੱਡ ਦੇ, ਛੱਡ ਦੇ ਬੱਚਾ ਓਏ, ਬਹੁਤ ਠੰਡੀ ਝੋਟੀ। ਸਾਡਾ ਦੁੱਧ ਬੜਾ
ਤੇ ਕਿੰਨਾ ਫਿਰ ਮੁੱਲ ਰੱਖਣਾ ਇਹਦਾ ਆਪਾਂ?
ਮੁੱਲ ਇਹਦਾ ਵੀਰ ਜੀ ਪਚਾਸੀ ਹਜ਼ਾਰ ਦੇ, ਤੁਸੀਂ ਦੱਸ ਦਿਓ ਜੋ ਜਾਇਜ਼ ਜੀ।
ਤੇ ਦੇਣੀ ਕਿੰਨੇ ਦੀ ਆ? ਆਪ ਹੀ ਕਰ ਦਿਓ, ਕਿੰਨੇ ਦੀ ਕਰਨੀ?
ਅੱਸੀ ਹਜ਼ਾਰ ਦੀ ਝੋਟੀ ਦੇ ਦੀ, ਵੱਡੀ ਝੋਟੀ ਹੈ, ਵੇਖੋ ਕਿੱਦਾਂ ਘੱਟ ਦੋ ਹਜ਼ਾਰ ਦੀ ਅੱਸੀ ਦੀ।
ਅੱਛਾ, ਅੱਸੀ ਹਜ਼ਾਰ ਦੀ ਕਰ ਦੋਗੇ ਛੋਟ ਛਾਟ ਹੋਰ? ਅਠੱਤਰ ਦੀ?
ਹਾਂਜੀ,
ਚਲੋ ਬਾਕੀ ਮੌਕੇ ਤੇ ਹੋਰ ਕਰ ਦੋਗੇ, ਮੌਕੇ ਤੇ ਕਰ ਦੋਗੇ, ਹੋਰ ਕੋਈ ਫੋਨ ਲਾਊਗਾ ਤੇ।
ਵੱਡੀ ਝੋਟੀ ਹੈ ਬਾਕੀ ਕੋਈ ਨਹੀਂ ਕਰਦਾ।
ਤੇ ਹੁਣ ਆਹ ਜਿਹੜੀ ਮੱਝ
ਇਹ ਵੀ ਸੂਈ ਜਿਹਦੇ ਮਗਰ ਵੀ ਕੱਟੀ ਜੇ ਪੰਜਾਂ ਚਾਰਾਂ ਦੀ, ਉਹ ਮੇਰੇ ਕੋਲ ਦਸ ਕਿਲੋ ਵੀਰ ਜੀ ਦੁੱਧ ਹੋਊ ਝੋਟੀ।
ਉਹ ਕੱਟੀ ਖਲੋਤੀ ਜਿਹੜੀ ਇਹਦੀ, ਕਿੰਨਾ ਦੁੱਧ ਤਿਆਰ ਇਹਦੇ ਕੋਲ?
ਹਾਂਜੀ, ਦਸ ਕਿਲੋ।
ਅੱਛਾ, ਇਹ ਕਿੰਨਾ ਕਰੀ ਜਾਊਗੀ?
ਦੇਖੋ ਲੇਵਾ ਕਿੱਦਾਂ ਦਾ ਝੋਟੀ ਦਾ ਦੁੱਧ ਵੀਰ ਜੀ, ਇਹ ਵੀ ਬਾਰਾਂ ਤੇਰਾਂ ਕਿਲੋ ਦਊਗੀ।
ਠੀਕ ਹੈ ਜੀ। ਬਾਕੀ ਇਹ ਆ ਵੀ ਥੱਲਿਓਂ ਚੰਗੀ ਆ, ਜਿੰਨੀ ਵੀ ਆ ਸਫਾਈ ਆ। ਆ ਜਾ ਲੈ
ਇੱਕ ਵਾਰੀ ਉਹਨੂੰ ਤੁਰ ਗਈ ਤੈਨੂੰ।
ਲੈ ਜਾ ਵੀਰ ਜੀ, ਬੰਦ ਹੋ ਜੀ।
ਤੇ ਫਿਰ ਕਿੰਨਾ ਵੀ ਇਹਦਾ ਮੁੱਲ ਰੱਖਣਾ ਜੀ?
ਇਹਦਾ ਮੁੱਲ ਪਚਾਸੀ ਹਜ਼ਾਰ।
ਅੱਛਾ, ਤੇ ਇਹ ਕਿੰਨੇ ਦੀ ਦੇਣੀ ਜੈਸਨ?
ਹਾਂਜੀ, ਇਹ ਅੱਸੀ ਦੇ ਦਈਏ, ਦੇ ਦਾਂਗੇ।
ਅੱਸੀ ਦੀ ਦੇ ਦਈਏ। ਠੀਕ ਹੈ, ਤੇ ਠੀਕ ਹੈ ਜੀ, ਹੋਰ ਕੁਛ ਕਹਿਣਾ ਫਿਰ?
ਬਾਜ।
ਤੇ ਬਾਕੀ ਇੱਥੇ ਆਓ, ਆਪਣੀ ਸਮਝਣਾ ਵੇਖ ਚਾਖ ਕੇ ਤਸੱਲੀ ਕਰਕੇ ਖੜੋ ਜੀ, ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।
ਵੱਜਣਾ ਹੀ ਹੈ।